ਜੈ ਮਾਂ ਬਗਲਾ ਮੁਖੀ, ਮੇਰੀ ਮਾਂ ਆਦਿ ਸ਼ਕਤੀ ਆਦਿ ਬਾਣੀ ਜਗਦੰਬਾ, ਜਗਤ ਜਨਨੀ ਜਗਦੰਬਾ ਦੀ ਕਿਰਪਾ ਦੇ ਨਾਲ ਜਗ ਬੜੀ ਕਿਰਪਾ ਬਰਸਾ ਰਿਹਾ। ਕਹਿੰਦੇ ਨਾ, ਆਗ ਲਗੀ ਸੰਸਾਰ ਮੇਂ ਜਰ ਜਰ ਗਿਰੇ ਅੰਗਾਰ, ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਅਸੀਂ ਬੜੇ ਸੁਭਾਗਿਆਸ਼ਾਲੀ ਹਾਂ, ਸੰਤਾਂ ਦਾ ਆਗਮਨ ਹੋਇਆ ਮਹਾਜਗ ਦੇ ਵਿੱਚ। ਆਹੂਤੀ ਪਾਉਣ ਤੁਹਾਨੂੰ ਆਸ਼ੀਰਵਾਦ ਦੇਣ ਸੰਤ ਜਨ ਪਹੁੰਚ ਰਹੇ ਨੇ। ਮਾਂ ਬਗਲਾ ਮੁਖੀ ਪਰਿਵਾਰ ਵੱਲੋਂ ਇਹਨਾਂ ਸੰਤ ਜਨਾਂ ਦਾ ਹਾਰਦਿਕ ਸਵਾਗਤ, ਅਭਿਨੰਦਨ। ਮਹੰਤ ਰਵਿੰਦਰ ਗਿਰੀ ਜੀ ਜਲੰਧਰ ਤੋਂ, ਮਹੰਤ ਹਰਮੇਲ ਸਿੰਘ ਜੀ ਮੋਗਾ ਤੋਂ। ਮਹਾਰਾਣੀ ਬੜੀ ਕਿਰਪਾ ਕੀਤੀ ਹੈ, ਇਹਨਾਂ ਦਾ ਆਗਮਨ ਹੋਇਆ ਮਹਾਰਾਣੀ ਦੀ ਕਿਰਪਾ ਕਰਕੇ। ਯੱਗ ਮਹਾਰਾਣੀ ਦੀ ਅਧਿਅਕਸ਼ਤਾ 'ਚ ਹੋ ਰਿਹਾ ਹੈ। ਯੱਗ ਕਰਕੇ ਸਾਨੂੰ ਸੰਤਾਂ ਦੇ ਦਰਸ਼ਨ, ਸੰਤਾਂ ਦਾ ਸਾਨਿਧ ਪ੍ਰਾਪਤ ਹੋ ਰਿਹਾ। ਨਹੀਂ ਤਾਂ ਆਪਾਂ ਜਿੰਨੇ ਮਾਂ ਬਗਲਾ ਮੁਖੀ ਪਰਿਵਾਰ ਦੇ ਸੇਵਕ ਪਰਿਵਾਰ ਕਿਤੇ ਨਾ ਕਿਤੇ ਸੰਤਾਂ ਨੂੰ ਮਿਲਣ ਲਈ ਜਾਣਾ ਪੈਂਦਾ। ਮਹਾਰਾਣੀ ਨੇ ਕਿਰਪਾ ਕੀਤੀ, ਉਹ ਯੱਗ ਕਰਵਾ ਰਹੀ ਹੈ ਸਾਡੇ ਕੋਲੋਂ ਤੇ ਸੰਤ ਸਾਨੂੰ ਆਸ਼ੀਰਵਾਦ ਦੇਣ ਆਏ। ਇਹਨਾਂ ਸੰਤਾਂ ਮਹਾਂਪੁਰਸ਼ਾਂ ਦਾ ਆਗਮਨ ਤੇ ਵੀ ਬੜਾ ਹਰਸ਼ ਹੁੰਦਾ ਹੈ, ਬੜਾ ਉਤਸ਼ਾਹ ਵੱਧਦਾ ਹੈ। ਉਹਦਾ ਆਦੇਸ਼ ਹੋਇਆ, ਤੁਹਾਨੂੰ ਆਹੂਤੀ ਪਾਉਣ ਦਾ ਮੌਕਾ ਮਿਲ ਰਿਹਾ।
ॐ महाकाल्यै नमः ॐ महालक्ष्म्यै नमः ॐ महासरस्वत्यै नमः
स्वाहा। स्वाहा। स्वाहा।
ॐ तया नश्चित्र आभुवदोदेशदा वृधः सखा कया सचिष्ठया वृता। ॐ राहवे नमः
स्वाहा।
ॐ राहवे नमः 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 ॐ राहवे नमः।
स्वाहा। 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 स्वाहा।
ॐ राहवे नमः।
स्वाहा।
ॐ राहवे नमः।
स्वाहा।
ॐ राहवे नमः।
स्वाहा।
राहवे नमः।
स्वाहा।
राहवे नमः।
स्वाहा।
ॐ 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 राहवे नमः।
स्वाहा। स्वाहा।
ॐ राहवे नमः।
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 स्वाहा।
ॐ राहवे नमः। ॐ राहवे नमः।
स्वाहा।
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 ॐ।
ਜੈ ਮਾਂ ਬਗਲਾ ਮੁਖੀ। ਮੇਰੀ ਮਾਂ ਆਦਿ ਸ਼ਕਤੀ ਆਦਿ ਬਾਣੀ ਜਗਦੰਬਾ, ਜਗਤ ਜਨਨੀ ਜਗਦੰਬਾ ਦੀ ਕਿਰਪਾ ਦੇ ਨਾਲ ਜਗ ਬੜੀ ਕਿਰਪਾ ਬਰਸਾ ਰਿਹਾ। ਕਹਿੰਦੇ ਨਾ, ਆਗ ਲਗੀ ਸੰਸਾਰ ਮੇਂ ਜਰ ਜਰ ਗਿਰੇ ਅੰਗਾਰ, ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਅਸੀਂ ਬੜੇ ਸੁਭਾਗਿਆਸ਼ਾਲੀ ਹਾਂ, ਸੰਤਾਂ ਦਾ ਆਗਮਨ ਹੋਇਆ ਮਹਾਜਗ ਦੇ ਵਿੱਚ। ਆਹੂਤੀ ਪਾਣ ਤੁਹਾਨੂੰ ਆਸ਼ੀਰਵਾਦ ਦੇਣ ਸੰਤ ਜਨ ਪਹੁੰਚ ਰਹੇ ਨੇ। ਮਾਂ ਬਗਲਾ ਮੁਖੀ ਪਰਿਵਾਰ ਵੱਲੋਂ ਇਹਨਾਂ ਸੰਤ ਜਨਾਂ ਦਾ ਹਾਰਦਿਕ ਸਵਾਗਤ, ਅਭਿਨੰਦਨ। ਮਹੰਤ ਰਵਿੰਦਰ ਗਿਰੀ ਜੀ ਜਲੰਧਰ ਤੋਂ, ਮਹੰਤ ਹਰਮੇਲ ਸਿੰਘ ਜੀ ਮੋਗਾ ਤੋਂ। ਮਹਾਰਾਣੀ ਬੜੀ ਕਿਰਪਾ ਕੀਤੀ ਹੈ, ਇਹਨਾਂ ਦਾ ਆਗਮਨ ਹੋਇਆ ਮਹਾਰਾਣੀ ਦੀ ਕਿਰਪਾ ਕਰਕੇ। ਯੱਗ ਮਹਾਰਾਣੀ ਦੀ ਦੀਕਸ਼ਾ 'ਚ ਹੋ ਰਿਹਾ ਹੈ। ਯੱਗ ਕਰਕੇ ਸਾਨੂੰ ਸੰਤਾਂ ਦੇ ਦਰਸ਼ਨ, ਸੰਤਾਂ ਦਾ ਸਨਿਧ ਪ੍ਰਾਪਤ ਹੋ ਰਿਹਾ। ਨਹੀਂ ਤਾਂ ਆਪਾਂ ਜਿੰਨੇ ਮਾਂ ਬਗਲਾ ਮੁਖੀ ਪਰਿਵਾਰ ਦੇ ਸੇਵਕ ਪਰਿਵਾਰ ਕਿਤੇ ਨਾ ਕਿਤੇ ਸੰਤਾਂ ਨੂੰ ਮਿਲਣ ਲਈ ਜਾਣਾ ਪੈਂਦਾ।
ਮਹਾਰਾਣੀ ਨੇ ਕਿਰਪਾ ਕੀਤੀ, ਉਹ ਯੱਗ ਕਰਵਾ ਰਹੀ ਹੈ ਸਾਡੇ ਕੋਲੋਂ ਤੇ ਸੰਤ ਸਾਨੂੰ ਆਸ਼ੀਰਵਾਦ ਦੇਣ ਆਏ ਨੇ। ਇਹਨਾਂ ਸੰਤਾਂ ਮਹਾਂਪੁਰਸ਼ਾਂ ਦਾ ਆਗਮਨ ਤੇ ਵੀ ਬੜਾ ਹਰਸ਼ ਹੁੰਦਾ ਹੈ, ਬੜਾ ਉਤਸ਼ਾਹ ਵੱਧਦਾ ਹੈ ਔਰ ਪ੍ਰੇਰਣਾ ਮਿਲਦੀ ਹੈ ਸੰਤਾਂ ਦੇ ਆਉਣ ਨਾਲ ਸੇਵਾ ਕਰਨ ਦੀ।